ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਮਟਰਾਂ ਵਾਲੇ ਚੌਲ। ਸਭ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਹਰ ਨੋਟੀਫਿਕੇਸ਼ਨ ਲਈ ਤੁਸੀਂ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਿਪੀ ਕਿ ਕਿਸ ਤਰ੍ਹਾਂ ਬਣਾਉਣੇ ਚਾਹੀਦੇ ਹਨ ਮਟਰਾਂ ਵਾਲੇ ਚੌਲ। ਸਭ ਤੋਂ ਪਹਿਲਾਂ ਡੇਢ ਕੌਲੀ ਚੌਲਾਂ ਦੀ ਲਈ ਹੈ ਤੇ ਇਹ ਬਾਸਮਤੀ ਚੌਲ ਹਨ। ਇਹਨਾਂ ਨੂੰ ਅਸੀਂ ਭਿਉਂ ਕੇ ਰੱਖ ਦੇਵਾਂਗੇ ਅਤੇ ਫਿਰ ਅਸੀਂ ਇੱਕ ਕੜਾਹੀ ਲਵਾਂਗੇ। ਇਹ ਕੜਾਹੀ ਮੈਂ ਸਰਵ ਲੋਹ ਦੀ ਲਈ ਹੈ। ਇਹ ਆਪਣੇ ਲਈ ਬਹੁਤ ਹੀ ਲਾਭਦਾਇਕ ਹੁੰਦੀ ਹੈ ਤੇ ਇਸ ਵਿੱਚ ਆਪਾਂ ਦੋ ਵੱਡੇ ਚਮਚ ਦੇਸੀ ਘਿਓ ਦੇ ਪਾਵਾਂਗੇ ਤੇ ਦੇਸੀ ਘਿਓ ਗਰਮ ਹੋਣ ਤੇ ਆਪਾਂ ਇਸ ਵਿੱਚ ਜੀਰਾ, ਲੌਂਗ, ਕਾਲੀ ਮਿਰਚ ਅਤੇ ਥੋੜ੍ਹੇ ਜਿਹੇ ਮੈਂ ਕਾਜੂ ਲਏ ਨੇ ਤੇ ਜੇਕਰ ਆਪਣੇ ਕੋਲ ਤੇਜ਼ ਪੱਤਾ ਹੋਵੇ ਤਾਂ ਆਪਾਂ ਉਹ ਵੀ ਪਾ ਸਕਦੇ ਹਾਂ। ਇੱਥੇ ਮੇਰੇ ਕੋਲ ਕਾਲੀ ਮਿਰਚ ਸਾਬਤ ਨਹੀਂ ਸੀ, ਇਸ ਲਈ ਮੈਂ ਪਾਊਡਰ ਯੂਜ਼ ਕਰਾਂਗੀ ਜੋ ਮੈਂ ਬਾਅਦ ਵਿੱਚ ਐਡ ਕੀਤਾ ਹੈ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਹਰੀ ਮਿਰਚ ਯੂਜ਼ ਕਰਾਂਗੇ ਤਾਂ ਜੋ ਉਸ ਦੀ ਕੜੱਤਣ ਖਤਮ ਹੋ ਜਾਵੇ। ਜੇ ਹਰੀ ਮਿਰਚ ਤੋਂ ਬਾਅਦ ਜੇਕਰ ਤੁਸੀਂ ਪਿਆਜ਼ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਮੈਂ ਇੱਥੇ ਪਿਆਜ਼ ਨੂੰ ਸਕਿੱਪ ਕੀਤਾ ਹੋਇਆ ਹੈ। ਤੇ ਫਿਰ ਹਰੀ ਮਿਰਚ ਨੂੰ ਬਸ ਤੀਹ ਕੁ ਸਕਿੰਟ ਫਰਾਈ ਹੋਣ ਤੋਂ ਬਾਅਦ ਫਿਰ ਆਪਾਂ ਇਸ ਵਿੱਚ ਟਮਾਟਰ ਐਡ ਕਰ ਲਵਾਂਗੇ ਅਤੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੇ। ਟਮਾਟਰ ਨੂੰ ਪੱਕ ਜਾਣ ਤੋਂ ਬਾਅਦ ਆਪਾਂ ਇਸ ਵਿੱਚ ਮਟਰ ਹੀ ਪਾਵਾਂਗੇ ਤੇ ਮਟਰਾਂ ਨੂੰ ਵੀ ਥੋੜ੍ਹਾ ਚਿਰ ਆਪਾਂ ਫਰਾਈ ਕਰ ਲਵਾਂਗੇ। ਆਪਾਂ ਬਹੁਤ ਜ਼ਿਆਦਾ ਮਟਰ ਨਹੀਂ ਪਾਉਣੇ ਕਿਉਂਕਿ ਥੋੜ੍ਹੇ ਜਿਹੇ ਮਟਰ ਹੀ ਟੇਸਟ ਵਿੱਚ ਵਧੀਆ ਲੱਗਦੇ ਨੇ। ਜੇਕਰ ਬਹੁਤ ਜ਼ਿਆਦਾ ਪਾਵਾਂਗੇ ਤਾਂ ਫਿਰ ਮਟਰਾਂ ਦਾ ਸਵਾਦ ਹੀ ਜ਼ਿਆਦਾ ਆਉਂਦਾ ਹੈ। ਮਟਰਾਂ ਨੂੰ ਫਰਾਈ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਨਮਕ ਐਡ ਕਰਾਂਗੇ ਅਤੇ ਉਸ ਨੂੰ ਵੀ ਆਪਾਂ ਇਹਨਾਂ ਵਿੱਚ ਤੜਕੇ ਵਿੱਚ ਮਿਕਸ ਕਰ ਦੇਵਾਂਗੇ। ਤੇ ਜਦੋਂ ਇਹ ਮਿਕਸ ਹੋ ਗਿਆ, ਫਿਰ ਆਪਾਂ ਇਸ ਵਿੱਚ ਚੌਲ ਐਡ ਕਰਾਂਗੇ। ਚੌਲ ਵੀ ਆਪਾਂ ਇੱਕ ਦੋ ਮਿੰਟ ਲਈ ਇਸ ਵਿੱਚ ਮਿਕਸ ਕਰਕੇ ਪਕਾਵਾਂਗੇ ਤਾਂ ਜੋ ਉਸ 'ਤੇ ਲੂਣ ਮਿਰਚ ਚੰਗੀ ਤਰ੍ਹਾਂ ਕੋਟ ਹੋ ਸਕੇ। ਅਤੇ ਫਿਰ ਆਪਾਂ ਇਸ ਵਿੱਚ ਪਾਣੀ ਐਡ ਕਰਾਂਗੇ ਤੇ ਪਾਣੀ ਆਪਾਂ ਜਿੰਨੇ ਚੌਲ ਲਏ ਹਨ ਉਸ ਤੋਂ ਡਬਲ ਕੁਆਂਟਿਟੀ ਵਿੱਚ ਪਾਣੀ ਐਡ ਕਰਾਂਗੇ। ਚੌਲ ਆਪਾਂ ਡੇਢ ਕੌਲੀ ਲਏ ਸਨ ਤਾਂ ਪਾਣੀ ਆਪਾਂ ਇਸ ਵਿੱਚ ਤਿੰਨ ਕੌਲੀਆਂ ਐਡ ਕਰਾਂਗੇ ਤੇ ਫਿਰ ਚੰਗੀ ਤਰ੍ਹਾਂ ਨਾਲ ਆਪਾਂ ਇਸ ਨੂੰ ਪੱਕਣ ਲਈ ਰੱਖ ਦੇਵਾਂਗੇ। ਅਤੇ ਹੁਣ ਇਸ ਨੂੰ ਆਪਾਂ ਇੱਕ ਦੋ ਮਿੰਟ, ਜਦੋਂ ਤੱਕ ਇਹਨਾਂ ਵਿੱਚ ਇੱਕ ਉਬਾਲ ਜਿਹਾ ਨਹੀਂ ਆ ਜਾਂਦਾ, ਤਾਂ ਆਪਾਂ ਇਸ ਨੂੰ ਹਿਲਾਵਾਂਗੇ। ਅਤੇ ਹੁਣ ਇਸ ਨੂੰ ਆਪਾਂ ਢੱਕਣ ਦੇ ਨਾਲ ਢੱਕ ਕੇ ਰੱਖ ਦੇ ਪੱਕਣ ਲਈ ਰੱਖ ਦੇਵਾਂਗੇ, ਤਾਂ ਜੋ ਇਹ ਜਲਦੀ ਪੱਕ ਸਕਣ। ਚੌਲਾਂ ਨੂੰ ਅਸੀਂ ਸੱਤ ਤੋਂ ਅੱਠ ਮਿੰਟ ਲਈ ਪੱਕਣ ਲਈ ਰੱਖ ਦੇਵਾਂਗੇ ਅਤੇ ਫਿਰ ਅਸੀਂ ਚੈੱਕ ਕਰਾਂਗੇ ਕਿ ਕਿੱਦਾਂ ਦੇ ਬਣੇ ਨੇ। ਹੁਣ ਦੇਖਦੇ ਹਾਂ ਕਿ ਇਸ ਵਿੱਚ ਪਾਣੀ ਸੁੱਕ ਗਿਆ ਹੈ। ਥੋੜ੍ਹਾ ਬਹੁਤਾ ਪਾਣੀ ਹਜੇ ਦਿਖ ਰਿਹਾ ਹੈ, ਮਤਲਬ ਫੀਲ ਹੋ ਰਿਹਾ ਹੈ ਆਪਾਂ ਨੂੰ, ਚੰਗੀ ਤਰ੍ਹਾਂ ਨਾਲ ਇਹ ਡਰਾਈ ਨਹੀਂ ਹੋਏ। ਇਸ ਕਰਕੇ ਆਪਾਂ ਇਸ ਨੂੰ ਇੱਕ ਇੱਕ ਦੋ ਮਿੰਟ ਲਈ ਫਲੇਮ ਬੰਦ ਕਰਕੇ ਇਸ ਤਰ੍ਹਾਂ ਹੀ ਢੱਕ ਕੇ ਰੱਖ ਦੇਵਾਂਗੇ, ਤਾਂ ਜੋ ਇਹ ਬਿਲਕੁਲ ਸੈੱਟ ਹੋ ਜਾਣ। ਅਤੇ ਹੁਣ ਆਪਾਂ ਦੁਬਾਰਾ ਚੈੱਕ ਕਰਦੇ ਹਾਂ, ਪਾਣੀ ਬਿਲਕੁਲ ਸੁੱਕ ਗਿਆ ਹੈ ਅਤੇ ਇਹ ਬਣ ਕੇ ਦੇਖੋ ਕਿੰਨੇ ਸੋਹਣੇ ਤਿਆਰ ਹੋਏ ਨੇ। ਤੇ ਤੁਸੀਂ ਇਹਨਾਂ ਨੂੰ ਸਰਵ ਕਰ ਸਕਦੇ ਹੋ।